ਮੀਟਿੰਗ ਅੱਛੀ ਰਹੀ ਹੈ ਜੀ। ਮਤਲਬ ਮੈਂ ਸਾਰੇ ਜਿੰਨੇ ਵੀ ਸਾਡੇ ਡਿਸਟ੍ਰਿਕਟ ਹਸਪਤਾਲ ਹੈ, ਇਹ ਅ, ਸਾਰਿਆਂ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ। ਸਾਰਿਆਂ ਦੇ ਵਿੱਚ ਰੰਗ ਰੋਗਨ ਕਰਕੇ, ਵਾਸ਼ਰੂਮ ਸਾਰੇ ਠੀਕ ਕਰਕੇ, ਮਾਈਨਰ ਰਿਪੇਅਰ ਕਰਕੇ ਦਵਾਈਆਂ ਸਾਰੇ ਹਸਪਤਾਲਾਂ 'ਚ ਪਹੁੰਚਾਤੀਆਂ ਜੀ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਿਹਤ ਕ੍ਰਾਂਤੀ ਦੇ ਵਿੱਚ, ਹੁਣ ਅਸੀਂ ਸਾਰੀਆਂ ਦਵਾਈਆਂ ਪਹੁੰਚ ਗਈਆਂ, ਐਕਸਰੇ, ਅਲਟਰਾਸਾਊਂਡ ਹੋਣ ਲੱਗ ਗਏ ਸਾਰੇ ਹਸਪਤਾਲਾਂ 'ਚ। ਹੁਣ ਇਹਨਾਂ ਦੀ ਸਾਰੀ ਜਿਹੜੇ ਇਹਨਾਂ ਨੂੰ ਟਿਪ ਟੌਪ ਕਰਕੇ, ਉਸ ਤੋਂ ਬਾਅਦ ਚਾਰ ਸੌ ਡਾਕਟਰ ਭਰਤੀ ਹੋ ਗਏ ਆ ਜੀ। ਉਹ ਅਗਲੇ ਹਫ਼ਤੇ ਦਸ ਦਿਨ ਸਾਰੇ ਪਹੁੰਚ ਜਾਣਗੇ ਸਾਰੇ ਹਸਪਤਾਲਾਂ ਦੇ ਵਿੱਚ। ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ। ਆ ਕੋਡ ਲੱਗਿਆ ਹੋਇਆ ਸੀ, ਅੱਜ ਖਤਮ ਹੋ ਗਿਆ। ਤੇ ਵੈਸੇ ਵੀ ਬੜੀ ਅੱਛੀ ਖਬਰ ਆਈ ਹੈ ਜੀ ਪੰਜਾਬ ਦੇ, ਮੇਰੇ ਖਿਆਲ ਇਹ ਰਿਕਾਰਡ ਹੈ ਜੀ, ਸਭ ਤੋਂ ਵੱਡੀ ਜਿਹੜੀ ਕਿਸੇ ਵੀ ਪਾਰਟੀ ਨੂੰ ਜਿਹੜਾ ਮੈਂਡੇਟ ਹੈ, ਉਹ ਸਾਡੇ ਚੁਰਾਨਵੇਂ ਐਮਐਲਏ, ਅੱਜ ਤੱਕ ਇਹ ਪਹਿਲੀ ਵਾਰੀ ਹੋਇਆ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਰੰਗਲਾ ਪੰਜਾਬ ਦੇ ਵਾਸਤੇ ਜਿਹੜੇ ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ ਔਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਔਰ ਟੇਲਾਂ ਤੱਕ ਪਾਣੀ ਪਹੁੰਚਾਉਣਾ, ਹਸਪਤਾਲ ਤੱਕ ਦਵਾਈ ਪਹੁੰਚਾਉਣਾ, ਵਿੱਦਿਆ ਦਾ ਚਾਨਣ, ਇਹ ਸਾਰਾ ਉਹਦੇ ਤੇ ਲੋਕਾਂ ਨੇ ਮੋਹਰ ਲਾਈ ਆ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ ਔਰ ਸਾਰਿਆਂ ਨੂੰ ਜਿਹੜੇ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਬਹੁਤ ਬਹੁਤ। ਤੇ ਇਹ ਅਸੀਂ ਹੁਣ ਆਉਣ ਵਾਲੇ ਸਾਡੇ ਛੇ ਮਹੀਨੇ ਦਾ ਟਾਰਗੇਟ ਹੈ ਕਿ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਹੈ, ਉਹਨਾਂ ਦੇ ਵਿੱਚ ਆਪਣੇ ਡਾਕਟਰ ਹੁਣ ਪੂਰੇ ਹੋ ਜਾਣਗੇ। ਸਾਡੇ ਕੋਲੇ ਚਾਰ ਸੌ ਡਾਕਟਰ ਆਣਗੇ, ਐਮਰਜੈਂਸੀ ਸਰਵਿਸਿਜ਼ ਬਹੁਤ ਬਿਹਤਰ ਹੋ ਜਾਣਗੀਆਂ ਜੀ, ਸਰਜਰੀਜ਼ ਵਗੈਰਾ ਦਾ ਨੰਬਰ ਵਧੇਗਾ। ਔਰ ਇਸ ਤੋਂ ਬਾਅਦ ਅਸੀਂ ਸੈਕੰਡ ਫੇਜ਼ ਦੇ ਵਿੱਚ ਜਿਹੜਾ ਹੈਗਾ ਨਾਲ ਦੀ ਨਾਲ ਜਿਹੜੇ ਸਾਡੇ ਸਬ ਡਿਵੀਜ਼ਨ ਹਸਪਤਾਲ ਆ, ਜਿਵੇਂ ਤੁਹਾਡਾ ਪੱਟੀ ਹੈ, ਖੇਮਕਰਨ ਹੈ, ਉਹਨਾਂ ਦੇ ਵਿੱਚ ਵੀ ਡਾਕਟਰਾਂ ਦੀ ਕਮੀ ਪੂਰੀ ਹੋ ਜਾਏਗੀ। ਇਸ ਤੋਂ ਬਾਅਦ ਨੈਕਸਟ ਵਿੱਚ ਅਸੀਂ ਜਿਹੜੇ ਹੈਗੇ ਆ ਕਮਿਊਨਿਟੀ ਹੈਲਥ ਸੈਂਟਰ, ਉਹਨਾਂ ਦੇ ਉੱਤੇ ਵੀ ਸਾਰਾ ਸਟਾਫ ਪੂਰਾ ਕਰਾਂਗੇ। ਸਟਾਫ ਨਰਸਿਸ ਦੀ ਭਰਤੀ ਸ਼ੁਰੂ ਹੈ ਔਰ ਐਨਐਚਐਮ ਦੇ ਵਿੱਚ ਵੀ ਸਾਡੀ ਭਰਤੀ ਸ਼ੁਰੂ ਹੈਗੀ ਆ। ਤੇ ਸਾਡਾ ਕੋਸ਼ਿਸ਼ ਹੈ ਜੀ ਕਿ ਜਿਹੜੇ ਤੇਈ ਦੇ ਤੇਈ ਹਸਪਤਾਲਾਂ, ਉਹਨਾਂ ਦੇ ਵਿੱਚ ਐਮਰਜੈਂਸੀ ਹੋਵੇ, ਜਿਹਦੇ ਵਿੱਚ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਤਾਂ ਕਿ ਲੋਕਾਂ ਨੂੰ ਛੋਟੀ ਮੋਟੀ ਗੱਲ ਪਿੱਛੇ ਅੰਮ੍ਰਿਤਸਰ ਰੈਫਰ ਨਾ ਕਰਨਾ ਪਵੇ ਜੀ। ਅ, ਪਟਿਆਲੇ ਦੇ ਵਿੱਚ ਬਣ ਗਿਆ ਜੀ ਇਹ। ਹਾਂ, ਮੈਂ ਦੱਸਦਾ, ਜਿਹੜਾ ਜ਼ਿਲ੍ਹੇ ਹਸਪਤਾਲ ਦੀ ਗੱਲ ਕਰਦਾ ਜੀ, ਉੱਥੇ ਬੱਚਿਆਂ ਦਾ ਜਿਹੜਾ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਆ, ਉਹਨੂੰ ਨਿੱਕੂ ਵੀ ਕਹਿ ਦਿੰਦੇ, ਜਿਹੜੇ ਛੋਟੇ ਜਿਹੜੇ ਪ੍ਰੀ ਮੈਚੁਰ ਪੈਦਾ ਹੋ ਜਾਂਦੇ ਆ, ਔਰ ਜਿਹੜੇ ਵੱਡਿਆਂ ਵਾਸਤੇ ਵੀ ਜਿਹੜਾ ਹੈਗਾ ਉਹ ਵੀ ਆਈਸੀਯੂ ਆ ਉੱਥੇ। ਮੋਹਾਲੀ ਦੇ ਵਿੱਚ ਬਣ ਗਿਆ ਜੀ, ਲੁਧਿਆਣੇ ਵਾਲਾ ਤਿਆਰ ਹੈ ਜੀ, ਜਲੰਧਰ ਕੰਮ ਚੱਲ ਰਿਹਾ ਜੀ, ਅੰਮ੍ਰਿਤਸਰ ਦੇ ਵਿੱਚ ਵੀ ਕੰਮ ਸ਼ੁਰੂ ਹੋ ਗਿਆ। ਇਹਦਾ ਵੀ ਸਾਰਾ ਜਿਹੜਾ ਸਰਵੇ ਹੋ ਗਿਆ ਤੁਹਾਡਾ ਤਰਨ ਤਾਰਨ ਦੇ ਵਿੱਚ ਵੀ, ਕਪੂਰਥਲੇ, ਹੁਸ਼ਿਆਰਪੁਰ ਦੇ ਵਿੱਚ ਵੀ। ਸਾਡੇ ਅਸੀਂ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸਾਡਾ ਸਰਵੇ ਕੰਪਲੀਟ ਕਰ ਲਿਆ ਸੀ, ਉਹਨੂੰ ਗੈਪ ਐਨਾਲਿਸਿਸ ਕਹਿੰਦੇ ਆ ਜੀ, ਵੀ ਐਚਆਰ ਦੀ ਕੀ ਘਾਟ ਹੈ ਜੀ, ਬਿਲਡਿੰਗ ਦੀ ਕੀ ਘਾਟ ਹੈ, ਉਹਦੇ ਤੇ ਕੰਮ ਅਸੀਂ ਸ਼ੁਰੂ ਕਰਤਾ ਜੀ। ਅਹ ਤੁਹਾਡੇ ਅਹ, ਮੇਰੇ ਚਾਰ ਸੌ ਡਾਕਟਰ ਰੱਖ ਰਹੇ ਹਾਂ ਅਸੀਂ। ਸਾਡੇ ਕੋਲੇ ਤੇਈ ਜ਼ਿਲ੍ਹਾ ਹਸਪਤਾਲ ਚ ਹੈ, ਜਿੰਨੀਆਂ ਸੈਕਸ਼ਨ ਪੋਸਟਾਂ ਹੈਗੀਆਂ ਸਾਰੀਆਂ ਜਿੰਨੀਆਂ ਤੁਹਾਡੀਆਂ ਬਾਰਾਂ ਤਾਂ ਆਰਾਮ ਨਾਲ ਦੇ ਦਾਂਗੇ ਜੀ ਅਸੀਂ ਉਹਨਾਂ ਨੂੰ। ਮਤਲਬ ਪਹਿਲੇ ਅਸੀਂ ਐਮਰਜੈਂਸੀ ਨਾਲ ਸ਼ੁਰੂ ਕਰ ਰਹੇ ਹਾਂ ਜੀ। ਜਿਸ ਤਰ੍ਹਾਂ ਤੁਹਾਡੇ ਐਮਰਜੈਂਸੀ ਦੇ ਵਿੱਚ ਜਿਹੜੇ ਡਾਕਟਰਸ ਆਉਂਦੇ ਆ ਨਾ ਜੀ, ਹੁਣ ਨਾਰਮਲੀ ਸਾਨੂੰ ਹੁਣ ਸਪੈਸ਼ਲਿਸਟ ਲਾਣੇ ਪੈਂਦੇ ਆ। ਤੁਹਾਡੇ ਇੱਕ ਡਾਕਟਰ ਹੈ ਇਸ ਵੇਲੇ ਜੀ, ਬਾਰਾਂ ਪੋਸਟਾਂ, ਗਿਆਰਾਂ ਖਾਲੀ ਆ, ਗਿਆਰਾਂ ਦੇ ਗਿਆਰਾਂ ਭਰ ਜਾਣਗੇ ਉਹ।
ਅਸੀਂ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਜਿਹੜਾ ਤੁਹਾਡਾ ਅ, ਖੇਮਕਰਨ ਹੈ ਜਾਂ ਜਿਹੜਾ ਪੱਟੀ ਹੈ, ਇਹਦੇ ਵਿੱਚ ਵੀ ਚਾਰ ਚਾਰ ਜ਼ਰੂਰ ਦੇ ਦਈਏ, ਤਾਂ ਵੀ ਜਾ ਕੇ ਵੀਹ ਬਣਦੇ ਆ ਜੀ। ਸਾਡੇ ਕੋਲੇ ਕੋਈ ਇਦਾਂ ਦੀ ਗੱਲ ਨਹੀਂ, ਸਾਨੂੰ ਜ਼ਿਲ੍ਹੇ ਦੇ ਵਾਈਜ਼ ਜੇ ਆਪਾਂ ਦੇਖਿਆ ਜਾਵੇ, ਮੇਰੇ ਆਪਣੇ ਹਿਸਾਬ ਦੇ ਨਾਲ ਜੀ ਜ਼ਿਲ੍ਹਾ ਹਸਪਤਾਲ ਤੇ ਸਬ ਡਿਵੀਜ਼ਨ ਹਸਪਤਾਲ, ਇਹਨਾਂ ਦੇ ਵਿੱਚ ਜਿਹੜੇ ਮੈਡੀਕਲ ਅਫਸਰ ਐਮਰਜੈਂਸੀ ਵਾਲੇ, ਉਹਨਾਂ ਦੀ ਕਮੀ ਪੂਰੀ ਹੋ ਜਾਏਗੀ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਐਨਐਚਐਮ ਦੇ ਵਿੱਚ, ਪਹਿਲਾਂ ਤੁਹਾਡੇ ਇੱਥੇ ਗਾਇਨੋਕੋਲੋਜਿਸਟ ਨਹੀਂ ਸੀ, ਅਸੀਂ ਕਾਫੀ ਡਾਕਟਰ ਰੱਖਿਆ। ਕਿੰਨੇ ਰੱਖਿਆ ਜੀ ਐਨਐਚਐਮ ਸਪੈਸ਼ਲਿਸਟ? ਹਾਂਜੀ, ਦੋ ਗਾਇਨੋਕੋਲੋਜਿਸਟ ਆਏ ਆ, ਜੁਆਇਨ ਕੀਤੇ।
ਦੋ ਗਾਇਨੀਕੋਲੋਜਿਸਟ ਹੈਗੇ।
ਪਹਿਲਾਂ ਇੱਥੇ ਗਾਇਨੋਕੋਲੋਜਿਸਟ ਹੈ ਹੀ ਨਹੀਂ ਸੀ, ਜ਼ਿਲ੍ਹਾ ਹਸਪਤਾਲ ਮੇਰਾ ਇਹੋ ਜਿਹਾ ਸੀਗਾ ਜੀ। ਦਿੱਕਤਾਂ ਹੈਗੀਆਂ ਜੀ, ਪਰ ਅਸੀਂ ਉਹਨਾਂ ਨੂੰ ਓਵਰਕਮ ਕਰ ਰਹੇ ਹਾਂ ਔਰ ਕਰ ਲਾਂਗੇ। ਅਹ ਕਈ ਵਾਰੀ ਕੀ ਹੁੰਦਾ ਕਿ ਜਿਹੜਾ ਪੇਸ਼ੈਂਟ ਹੈ, ਉਹ ਕਹਿੰਦੇ ਬਾਕੀ ਸਾਰੀਆਂ ਦਵਾਈਆਂ, ਟੀਕੇ ਇੱਥੋਂ ਲੱਗਿਆ, ਉਹ ਇੱਕ ਆਯੁਰਵੈਦਿਕ ਦੀ ਦਵਾਈ ਸੀ।
ਜੀ।
ਉਹ ਕਈ ਵਾਰੀ ਮੈਨੂੰ ਇਹ ਲੱਗਦਾ ਵੀ ਕਈ ਵਾਰੀ ਕੋਈ ਸਟਾਫ ਨਰਸ ਜਾਂ ਦੂਜਾ ਕਹਿੰਦਾ ਪਿੱਤੇ ਦੀ ਆਪਦੀ ਡਾਕਟਰ, ਮੈਨੂੰ ਲੱਗਦਾ ਸੀ ਇਹੋ ਜਿਹੀ ਗੱਲ ਸੀ ਕੋਈ।
ਹੂੰ।
ਉਹ ਮੈਂ ਇਹਨਾਂ ਨੂੰ ਕਨਵੇ ਕਰਤਾ ਵੀ ਜਿਹੜੀ ਵੀ ਕੋਈ ਦਵਾਈ ਹੈ ਨਾ ਜੀ, ਉਹ ਉਹ ਕੋਈ ਆਯੁਰਵੈਦਿਕ ਦੀ ਦਵਾਈ ਸੀ, ਉਹ ਵੈਸੇ ਉਹਨਾਂ ਨੇ ਲੈ ਲਈ ਸੀ ਮੈਨੂੰ ਲੱਗਦਾ।
ਚੈਕਿੰਗ ਦੌਰਾਨ ਇੱਕ ਜਿਹੜਾ
ਉਹ ਥੋੜਾ ਹਾਈਜੀਨ ਦਾ ਸੀਗਾ ਜੀ, ਮੈਂ ਉਹ ਦੇਖਿਆ ਸੀ ਉਹਦੇ ਹਸਪਤਾਲ ਜਿਹੜਾ ਬਾਹਰ ਵੀ ਸੀਗਾ ਥੋੜਾ ਜਿਹਾ ਉੱਥੇ। ਉਹ ਮੈਂ ਮੈਂ ਸਫਾਈ ਤੇ ਮੈਂ ਸਪੈਸ਼ਲੀ ਫੋਕਸ ਕਰ ਰਿਹਾ ਜੀ।
ਜੀ।
ਵਾਸ਼ਰੂਮ ਬਹੁਤ ਵਧੀਆ ਹੋਣੇ ਚਾਹੀਦੇ ਆ, total campus neat and clean ਹੋਣਾ ਚਾਹੀਦਾ, ਫੁੱਲ ਲੱਗੇ ਹੋਣੇ ਚਾਹੀਦੇ ਆ। ਉਹਨਾਂ ਨੂੰ ਕਹਾ ਵੀ ਮਾਲੀ ਵਗੈਰਾ ਰੱਖ ਲਓ ਹੋਰ ਤੁਸੀਂ। ਉਹਦੇ ਨਾਲ ਨਾ ਜੀ, this is part of the healing process.
ਜੀ।
ਪਹਿਲਾਂ ਜਦੋਂ ਟਿਊਬਰਕਲੋਸਿਸ ਹੋ ਜਾਂਦਾ ਸੀ, ਦਵਾਈਆਂ ਨਹੀਂ ਹੁੰਦੀਆਂ ਸੀ ਤਾਂ ਸੈਨੇਟੋਰੀਅਮ ਹੁੰਦੇ ਸੀ।
ਜੀ।
ਸੋ ਹਸਪਤਾਲ ਬਹੁਤ ਸੋਹਣੇ ਹੋਣੇ ਚਾਹੀਦੇ ਆ, ਸਾਫ਼ ਸੁਥਰੇ ਹੋਣੇ ਚਾਹੀਦੇ ਆ, ਫੁੱਲ ਬੂਟੇ ਹੋਣੇ ਚਾਹੀਦੇ ਆ ਇਹ। ਔਰ ਅਸੀਂ ਵੈਸੇ ਵੀ ਤੁਹਾਨੂੰ ਪਤਾ ਵੀ ਅਸੀਂ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਆ, ਤਰਨਤਾਰਨ 'ਚ ਵੀ ਲੋਕ ਯੋਗਾ ਕਰਦੇ ਆ। ਇਸੇ ਤਰ੍ਹਾਂ ਅਸੀਂ ਜਿਹੜਾ ਹੈਗਾ ਪ੍ਰਾਇਮਰੀ ਕੇਅਰ ਦੇ ਵਿੱਚ ਸਾਡੇ ਬਹੁਤ ਅੱਛਾ, ਉਹ ਸਾਡਾ ਪ੍ਰਾਇਮਰੀ ਕੇਅਰ ਇਸ ਵੇਲੇ ਦੇਸ਼ ਚੋਂ ਬੈਸਟ ਹੈ ਜੀ।
ਜੀ।
ਜਿਹੜੇ ਤੁਹਾਡੇ ਕੋਲੇ ਮੁਹੱਲਾ ਕਲੀਨਿਕ ਆ, ਉੱਥੇ ਇਹਨਾਂ ਨੂੰ ਕਿਹਾ ਵੀ ਤੁਸੀਂ ਜਿਹੜਾ ਹੈਗਾ ਨਾ ਜੀ, ਉਹਦੇ ਵਾਸਤੇ ਬੜਾ ਵਧੀਆ ਓਪਰਚੁਨਿਟੀ ਆ ਵੀ ਜਿੰਨੇ ਸਕੂਲਾਂ ਦੇ ਬੱਚੇ ਆ, ਸਾਰਿਆਂ ਦੀ ਸਕਰੀਨਿੰਗ ਕਰ ਦਿਓ। ਉਹਨਾਂ 'ਚ ਖੂਨ ਕਿੰਨਾ ਜੀ, ਨਿਗਾਹ ਸਭ ਦੀ ਠੀਕ ਹੈ, ਹਾਈਟ ਔਰ weight ਸਾਰਿਆਂ ਦਾ ਠੀਕ ਹੈ, ਕੋਈ ਅੰਡਰ ਨਰਿਸ਼ ਤਾਂ ਨਹੀਂ ਹੈ, ਕੋਈ ਸਟੰਟਿੰਗ ਵੇਸਟਿੰਗ ਤਾਂ ਨਹੀਂ ਹੈ, ਕਿਸੇ ਨੂੰ ਅਨੀਮੀਆ ਤਾਂ ਨਹੀਂ ਹੈ। ਇਸੇ ਤਰ੍ਹਾਂ ਜਿਹੜੇ ਜਿਹੜੇ ਚਾਲੀ ਸਾਲ ਤੋਂ ਉੱਪਰ ਹੈ, ਸਾਰਿਆਂ ਦਾ ਬਲੱਡ ਪ੍ਰੈਸ਼ਰ, ਸ਼ੂਗਰ ਚੈੱਕ ਕਰ ਦਿਓ। ਉਹਦੇ ਨਾਲ ਕੀ ਹੋਊਗਾ? ਲੋਕਾਂ ਦੇ ਗੁਰਦੇ ਫੇਲ ਹੋਣੇ ਬੰਦ ਹੋ ਜਾਣਗੇ।
ਬਾਈਟ
ਯੋਗਾ ਸ਼ੁਰੂ ਕੀਤਾ ਹੈਗਾ ਜੀ। ਟੋਟਲ ਅਸੀਂ ਜਿਹੜਾ ਕੰਪਰੀਹੈਂਸਿਵ ਜਿਹੜੀ ਸਿਹਤ ਕ੍ਰਾਂਤੀ ਹੈ ਨਾ ਜੀ, ਇਹ ਤੁਹਾਨੂੰ ਆਉਣ ਵਾਲੇ ਜਿਹੜਾ ਇੱਕ ਸਾਲ ਦੇ ਵਿੱਚ ਤੁਹਾਨੂੰ ਲੱਗੇਗਾ ਕਿ ਪੰਜਾਬ ਦੇ ਲੋਕ ਤੰਦਰੁਸਤ ਹੋ ਗਏ ਆ। ਇਸ ਵਾਰੀ ਜਿਹੜਾ ਡੇਂਗੂ ਦਾ ਹੈਗਾ, ਉਹਦੇ ਵਿੱਚ ਪੰਜਾਹ ਪਰਸੈਂਟ ਰਿਡਕਸ਼ਨ ਹੋਈ ਹੈ ਜੀ। ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਆ, ਸੱਤ ਨਰਸਿੰਗ ਕਾਲਜ ਇੱਥੇ ਟ੍ਰੇਨਿੰਗ ਕਰਦੇ ਆ ਜੀ।
ਜੀ।
ਇੱਕ ਇੱਕ ਬੱਚੇ ਨੂੰ ਅਸੀਂ ਜਿਹੜਾ ਹੈਗਾ ਉਹ ਵੈਕਟਰ ਬੋਰਨ ਡਿਜ਼ੀਜ਼ਸ ਕਹਿੰਦੇ ਆ, ਚਾਹੇ ਡੇਂਗੂ ਹੈ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਇਹ ਸਾਰੀਆਂ ਮੱਖੀਆਂ ਮੱਛਰਾਂ ਨਾਲ ਪੈਦਾ ਹੁੰਦੀਆਂ ਜੀ। ਅਸੀਂ ਪੰਜਾਹ ਹਜ਼ਾਰ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹਾਂ, ਮਾਸਟਰ ਟ੍ਰੇਨਰ ਬਣਾ ਰਹੇ ਹਾਂ, ਉਹ ਅੱਗੇ ਜਾ ਕੇ ਕਾਲਜਾਂ ਦੇ ਵਿੱਚ ਟ੍ਰੇਨਿੰਗ ਦੇਣਗੇ ਜੀ।
ਠੀਕ।
ਦੋ ਮਤਲਬ ਇਸ ਸਾਲ ਅਸੀਂ ਜਿਹੜਾ ਹੈਗਾ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ, ਉਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਟਾਰਗੇਟ ਹੈ ਉਹ ਹੈਗਾ ਕਿ ਜਿਹੜੇ ਵੀਹ ਲੱਖ ਜਿਹੜੇ ਬੱਚੇ ਆ, ਜਿਹੜੇ ਚਾਹੇ ਉਹ ਪਲੱਸ ਟੂ ਕਰਦੇ ਆ ਜਾਂ ਡਿਗਰੀ ਕਰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਦੇ ਕੇ ਤਾਂ ਕਿ ਜਿਹੜੀ ਜਿਹੜੀਆਂ ਵੈਕਟਰ ਬੋਰਨ ਆ, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਪੈਦਾ ਹੋਣ ਡਿਜ਼ੀਜ਼ ਆ, ਉਹਨਾਂ 'ਚ ਨੱਬੇ ਪਰਸੈਂਟ ਰਿਡਕਸ਼ਨ, ਉਹ ਸਾਡਾ ਟਾਰਗੇਟ ਹੈ ਜੀ।
ਜੀ।
ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, ਚਾਹੇ ਹਾਈਪਰਟੈਂਸ਼ਨ ਹੈ, ਡਾਇਬੀਟੀਜ਼ ਹੈ, ਉਹਦੇ ਵਿੱਚ ਘੱਟੋ ਘੱਟ ਪੰਜਾਹ ਪਰਸੈਂਟ ਰਿਡਕਸ਼ਨ ਹੋ ਸਕਦੀ ਹੈ ਜੀ with exercise, with better nutrition, with better diet. Diet ਤੇ ਐਕਸਰਸਾਈਜ਼ ਜੇ ਦੋ ਬੰਦੇ ਚੀਜ਼ਾਂ ਕਰ ਲਏ ਤਾਂ ਡਾਇਬੀਟੀਜ਼ ਦੀ ਇੰਸੀਡੈਂਸ ਪੰਜਾਹ ਪਰਸੈਂਟ ਘੱਟ ਹੋ ਸਕਦੀ ਹੈ। ਇਹਨੂੰ ਚੰਗੀ ਤਰ੍ਹਾਂ ਸਮਝ ਲਓ ਤੁਸੀਂ।
ਕੇਂਦਰ ਨੇ ਨਾਂ ਰੱਖਿਆ ਸੀਗਾ ਆਯੁਸ਼ਮਾਨ ਆਰੋਗਿਆ ਮੰਦਰ। ਅਸੀਂ ਅਸੀਂ ਉਹਦੇ ਵਾਸਤੇ ਸਹਿਮਤ ਨਹੀਂ ਹੋਏ ਜੀ। ਸਾਡਾ ਜਿਹੜਾ ਆਮ ਆਦਮੀ ਕਲੀਨਿਕ ਹੈ, ਇਹ ਇੱਕ ਪਪੂਲਰ ਨਾਮ ਹੈ ਔਰ ਲੋਕਾਂ ਦੇ ਵਿੱਚ ਇਹਦੀ ਐਕਸੈਪਟੇਬਿਲਟੀ ਬਹੁਤ ਹੈ, ਇਹਦੀ ਡਿਮਾਂਡ ਬਹੁਤ ਹੈ। ਅਸੀਂ ਕਿਹਾ ਜੀ ਜਿਹੜਾ, ਕਿਉਂਕਿ ਇਹ ਕੋ-ਫੰਡਡ ਹੈ। ਆਮ ਆਦਮੀ ਕਲੀਨਿਕ ਦੋ ਤਰ੍ਹਾਂ ਦੇ ਆ। ਇੱਕ ਤਾਂ ਹੈਗੇ ਜਿਹੜੇ ਅੱਧੇ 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 ਤਕਰੀਬਨ ਅੱਧੇ ਅੱਧੇ ਹੋਣਗੇ, ਜਿਹੜੇ ਸਰਕਾਰੀ ਕਿਸੇ ਐਗਜ਼ਿਸਟਿੰਗ ਸਰਕਾਰੀ ਬਿਲਡਿੰਗ ਸ਼ੁਰੂ ਕੀਤੇ ਅਸੀਂ, ਤਾਂ ਕਿ ਲੋਕਾਂ ਦੇ ਟੈਸਟ ਹੋ ਜਾਣ ਔਰ ਦਵਾਈ ਮਿਲ ਜੇ। ਅੱਧੇ ਕੁ ਹੈਗੇ ਜਿਹੜੇ ਅਸੀਂ ਉੱਥੇ ਪੋਟਾ ਕੈਬਨ ਬਣਾਇਆ ਜੀ ਜਾਂ ਕੋਈ ਧਰਮਸ਼ਾਲਾ ਦੇ ਦਿੱਤੀ। ਸਾਡੇ ਤੁਹਾਡੇ ਬਹੁਤ ਸਾਰੇ ਨੇ ਸਾਨੂੰ ਇੱਥੇ ਈਵਨ ਖੇਮਕਰਨ ਦੇ ਵਿੱਚ ਐਨ ਆਰ I ਨੇ ਬਣਾ ਕੇ ਦੇ ਦਿੱਤਾ ਜੀ, ਜਾਂ ਉਹ ਵਾਲਾ ਹੋ ਗਿਆ ਐਨ ਜੀ ਓ ਦੀ ਪਾਰਟਿਸਪੇਸ਼ਨ ਨਾਲ ਹੋ ਗਿਆ, ਜਾਂ ਕੋਈ ਜਿਹੜੀ ਮਤਲਬ ਕੋਈ ਹੋਰ ਜਿਹੜੀ ਕੋਈ ਸਰਕਾਰੀ ਬਿਲਡਿੰਗ ਆ ਉਹਦੇ ਵਿੱਚ ਸੀਗਾ, ਚਾਹੇ ਉਹ ਸੁਵਿਧਾ ਕੇਂਦਰ ਦੇ ਵਿੱਚ ਬਣਾਇਆ ਹੋਵੇ, ਉਹਨਾਂ ਦੇ ਵਿੱਚ ਤਾਂ ਉਹ ਸਟੇਟ ਫੰਡਡ ਹੋ ਗਿਆ ਜੀ ਸਾਰੇ ਹੰਡਰਡ ਪਰਸੈਂਟ, ਉਹਦੇ ਵਿੱਚ ਐਜ਼ it is ਰਹੇਗਾ। ਜਿਹੜੇ ਸੈਂਟਰ ਦੇ ਹੈਗੇ ਆ, ਉਹਨਾਂ ਦਾ ਵੀ ਨਾਂ ਨਹੀਂ ਅਸੀਂ ਮੰਨਾਂਗੇ। ਉਹਨੂੰ ਅਸੀਂ ਜਿਹੜਾ ਹੈਗਾ ਆਯੁਸ਼ਮਾਨ ਆਰੋਗਿਆ ਸੀਗਾ ਜੀ, ਉਹਨੂੰ ਕੇਂਦਰ ਕਰ ਲਓ ਜਾਂ ਉਹਨੂੰ ਕਲੀਨਿਕ ਕਰੋ ਉਹਨੂੰ, ਤਾਂ ਕਿ ਸਾਡੇ ਪੰਜਾਬੀ ਦੇ ਬੰਦੇ ਸਿੱਧੇ ਜਿਹੇ ਹੁੰਦੇ, ਉਹਨਾਂ ਨੇ ਕਹਿਣਾ ਜੀ ਇੱਥੇ ਹਸਪਤਾਲ ਸੀਗਾ, ਮੰਦਰ ਬਣਾਤਾ ਇਹਨਾਂ ਨੇ, ਉਹ ਕੀ ਹੋ ਗਿਆ ਵੀ ਇਹਨਾਂ ਨੂੰ ਮੰਦਰ ਨਾ ਕਰੋ। ਉਹ ਵੀ ਮੰਨ ਗਿਆ ਸਾਡੀ ਗੱਲ। ਉਹ ਆਪਸ 'ਚ ਜਦੋਂ ਹੁੰਦਾ ਨਾ ਗਿਵ ਐਂਡ ਟੇਕ, ਉਹਨਾਂ ਨੇ ਸਾਡੀ ਗੱਲ ਮੰਨ ਲਈ, ਅਸੀਂ ਉਹਨਾਂ ਦੀ ਮੰਨ ਲਈ। ਸਟਾਫ ਭਰਤੀ ਹੋ ਗਿਆ ਜੀ। ਉਹ ਅਸੀਂ ਕ੍ਰਿਟੀਕਲ ਕੇਅਰ ਯੂਨਿਟ ਬਣਾ ਰਹੇ ਹਾਂ ਜੀ, ਪੰਜਾਹ ਪੰਜਾਹ ਬੈੱਡਡ ਬਣਾ ਰਹੇ ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ। ਜਲੰਧਰ 'ਚ ਸੌ ਬੈੱਡਡ ਹੈ, ਇੱਕ ਲੁਧਿਆਣੇ 'ਚ। ਜਿਹੜੇ ਵੱਡੇ ਜ਼ਿਲ੍ਹੇ ਉੱਥੇ ਸੌ ਬੈੱਡਡ ਹੈ, ਪੰਜਾਹ ਬੈੱਡਡ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ। ਉਹਦੇ ਵਿੱਚ ਕ੍ਰਿਟੀਕਲ ਕੇਅਰ ਦੀ ਟ੍ਰੇਨਿੰਗ ਦਵਾਵਾਂਗੇ ਡਾਕਟਰਾਂ ਨੂੰ। ਸਮਾਨ ਆ ਗਿਆ ਸੀ, ਕਰੋਨਾ ਵੇਲੇ ਦਿੱਕਤ ਆਈ, ਪੂਰੇ ਦੇਸ਼ 'ਚ ਦਿੱਕਤ ਆਈ ਜੀ। ਲੋਕਾਂ ਨੂੰ ਵੈਂਟੀਲੇਟਰ ਯੂਜ਼ ਨਹੀਂ ਕਰਨੇ ਆਉਂਦੇ ਸੀ, ਉਹਦੇ ਨਾਲ ਕਾਰਡੀਅਕ ਮੋਨੀਟਰ ਹੁੰਦਾ, ਯੂਜ਼ ਨਹੀਂ ਕਰਨੇ ਆਉਂਦੇ ਸੀਗੇ। ਸਟੈਮੀ ਦਾ ਪ੍ਰੋਜੈਕਟ ਸ਼ੁਰੂ ਕੀਤਾ ਜੀ, ਮਿਰਗੀ ਦੀ ਟ੍ਰੇਨਿੰਗ ਸ਼ੁਰੂ ਕੀਤੀ ਹੈ, ਜਿਹੜਾ ਤੁਹਾਡਾ ਬ੍ਰੇਨ ਦਾ ਸਟ੍ਰੋਕ ਹੁੰਦਾ, ਜਿਹੜਾ ਪਾਸਾ ਵਾ ਅਧਰੰਗ ਦੀ ਬਿਮਾਰੀ ਹੁੰਦੀ ਹੈ, ਉਹਦੀ ਟ੍ਰੇਨਿੰਗ ਸ਼ੁਰੂ ਕੀਤੀ ਹੈ। ਇੰਜੈਕਸ਼ਨ ਆ ਗਿਆ ਇਹਨਾਂ ਕੋਲ, ਸਟੈਮੀ ਦੇ ਆ ਗਿਆ, ਇੱਥੇ ਮੈਂ ਸ਼ੁਰੂ ਕਰਾਤਾ ਤੁਹਾਡਾ ਜੀ, ਹਾਰਟ ਦਾ ਸ਼ੁਰੂ ਕਰਾਤਾ। ਜਦੋਂ ਸਾਡੇ ਡਾਕਟਰਾਂ ਦੀ ਟ੍ਰੇਨਿੰਗ ਹੋ ਜਾਏਗੀ, ਜਿਹੜੇ ਨਵੇਂ ਡਾਕਟਰ ਆਣਗੇ ਉਹਨਾਂ ਨੂੰ ਮੈਂ ਟ੍ਰੇਨਿੰਗ ਤੇ ਭੇਜਾਂਗਾ। ਜਿਵੇਂ ਕੋਲ ਸੋਲਾਂ ਆ ਜਾਣਗੇ, ਉਹਨਾਂ ਨੂੰ ਚਾਰ ਚਾਰ ਨੂੰ ਭੇਜ ਕੇ ਉਹਨਾਂ ਨੂੰ ਕ੍ਰਿਟੀਕਲ ਕੇਅਰ ਵੈਂਟੀਲੇਟਰ ਦੀ ਸਾਰੀ ਟ੍ਰੇਨਿੰਗ ਦੇਵਾਂਗਾ ਮੈਡੀਕਲ ਕਾਲਜ 'ਚ। ਜਦੋਂ ਉਹ ਤਿੰਨ ਮਹੀਨੇ ਦੀ ਟ੍ਰੇਨਿੰਗ ਕਰਕੇ ਆ ਜਾਣਗੇ, ਫਿਰ ਉਹ ਸ਼ੁਰੂ ਹੋਣਗੇ, ਫਿਰ ਫਾਇਦਾ ਹੋਊਗਾ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਅੱਜ ਇੱਥੇ ਤਰਨਤਾਰਨ ਪਹੁੰਚੇ ਆ, ਜਿਨ੍ਹਾਂ ਨੇ ਡਿਸਟ੍ਰਿਕਟ ਹਸਪੀਟਲ ਦਾ ਦੌਰਾ ਕਰਕੇ ਕਮੀਆਂ ਪੇਸ਼ੀਆਂ ਵੇਖੀਆਂ ਨੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਕੱਢ ਕੇ ਇੱਥੇ ਜਿਹੜਾ ਵਾ ਸਾਡੀਆਂ ਦੁੱਖ ਤਕਲੀਫਾਂ ਸੁਣਨ ਆਏ ਨੇ। ਜੋ ਵੀ ਇੱਥੇ ਘਾਟਾਂ ਉਹਨਾਂ ਦੇ ਧਿਆਨ ਦੇ ਵਿੱਚ ਹੈਗੀਆਂ, ਉਹ ਬਾਕੀ ਅਸੀਂ ਜਿਹੜੀਆਂ ਲਿਆਂਦੀਆਂ ਨੇ ਉਹਨਾਂ ਤੇ ਗੌਰ ਕਰਕੇ ਜਲਦੀ ਜਿਹੜਾ ਵਾ ਹਸਪਤਾਲ ਦੇ ਵਿੱਚ ਜਿਹੜੀ ਸਟਾਫ ਦੀ ਘਾਟ ਆ ਉਹ ਵੀ ਪੂਰੀ ਕੀਤੀ ਜਾਏਗੀ। ਬੜੇ ਕੁਛ ਚਿਰ ਤੋਂ ਸਾਡੇ ਜਿਹੜਾ ਈਵਨ ਕਿ ਸਾਈਕੈਟ੍ਰਿਸਟ ਵੀ ਨਹੀਂ ਹੈਗਾ ਤੇ ਉਹਦਾ ਕਰਕੇ ਵੀ ਸਾਡਾ ਜਿਹੜਾ ਵਾ ਡੀ ਐਡਿਕਸ਼ਨ ਸੈਂਟਰਾਂ ਦਾ ਐਡਮਿਸ਼ਨ ਨਹੀਂ ਹੋ ਰਹੀ, ਨਵੇਂ ਪੇਸ਼ੈਂਟ ਨਹੀਂ ਦੇਖੇ ਜਾ ਰਹੇ। ਉਹ ਵੀ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ। ਮੰਤਰੀ ਸਾਹਿਬ ਕਹਿੰਦੇ ਵੀ ਮੈਂ ਇੱਕ ਦੋ ਦਿਨਾਂ ਦੇ ਵਿੱਚ ਕੋਈ ਨਾ ਕੋਈ ਉਹਦਾ ਵੀ ਪ੍ਰਬੰਧ ਕਰ ਦਾਂਗਾ। ਬਾਕੀ ਜਿਹੜੇ ਮੈਡੀਕਲ ਅਫਸਰ ਨੇ, ਜਿਹੜੇ ਜਿਨ੍ਹਾਂ ਨੇ ਐਮਰਜੈਂਸੀ ਸੇਵਾਵਾਂ ਦੇਣੀਆਂ ਹੁੰਦੀਆਂ ਵਾ, ਉਹ ਵੀ ਸਾਡੇ ਅੱਗੇ ਬਾਰਾਂ ਪੋਸਟਾਂ ਹੈਗੀਆਂ ਨੇ ਸੈਂਕਸ਼ਨ ਤੇ ਇੱਕ ਪੋਸਟ ਸਿਰਫ ਜਿਹੜੀ ਆ ਉਹ ਭਰੀ ਆ। ਉਹ ਵੀ ਮੰਤਰੀ ਜੀ ਨੂੰ ਬੇਨਤੀ ਕੀਤੀ ਆ, ਉਹਨਾਂ ਕਿਹਾ ਨਵੇਂ ਜਿਹੜੀ ਭਰਤੀ ਹੋ ਗਈ ਉਹਦੇ ਚੋਂ ਜਿਹੜੀਆਂ ਸਾਰੀਆਂ ਪੋਸਟਾਂ ਜਿਹੜੀਆਂ ਭਰ ਦਿੱਤੀਆਂ ਜਾਣਗੀਆਂ। ਹੋਰ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਉਹਨਾਂ ਉਹਨਾਂ ਨੇ ਕਿਹਾ ਵੀ ਡਿਸਟ੍ਰਿਕਟ ਹਸਪੀਟਲਾਂ ਨੂੰ ਹੁਣ ਅਸੀਂ ਅ, ਜਿਹੜਾ ਵਾ ਵਧੀਆ ਅ, ਬਣਾ ਰਹੇ ਹਾਂ, ਜਿਹਦੇ ਵਿੱਚ ਤਰਨਤਾਰਨ ਦੇ ਵਿੱਚ ਵੀ ਉਹ ਆਫੀਸਰਸ ਨੂੰ ਹਦਾਇਤਾਂ ਦੇ ਕੇ ਗਏ ਨੇ ਕਿ ਇਹ ਜਿਹੜੇ ਕੰਮ ਕਰਨ ਵਾਲੇ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਰੋ। ਅ, ਸੋ ਬੜਾ ਅ, ਵਧੀਆ ਉਹਨਾਂ ਦਾ ਜਿਹੜਾ ਅੱਜ ਆਉਣਾ ਸੀ, ਇਹਦੇ ਨਾਲ ਸਾਨੂੰ ਹੋਰ ਵੀ ਹੌਸਲਾ ਵਧਿਆ ਤੇ ਜਿਹੜਾ ਅਮ, ਸਾਡਾ ਹਸਪੀਟਲ ਦਾ ਸੁਧਾਰ ਹੋਇਆ।
ਜੇ ਮੰਤਰੀ ਸਾਹਿਬ ਨੂੰ ਅਸੀਂ ਸਪੈਸ਼ਲ ਸਭ ਤੋਂ ਜ਼ਰੂਰੀ ਰਿਕੁਐਸਟ ਕੀਤੀ ਹੈ ਸਟਾਫ ਦੀ ਕਿ ਸਾਡੇ ਸਟਾਫ ਸਟਾਫ ਦੀ ਬੜੀ ਸ਼ਾਰਟੇਜ ਹੈ, ਉਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਉਸ ਤੋਂ ਇਲਾਵਾ ਸਾਡੀਆਂ ਕੁਝ ਹੋਰ ਵੀ ਡਿਮਾਂਡ ਸੀਗੀਆਂ ਕੁਝ ਸਮਾਨ ਵਗੈਰਾ ਨਾਲ ਰਿਲੇਟਡ, ਅਸੀਂ ਉਹ ਵੀ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਵਾ ਔਰ ਉਹਨਾਂ ਨੇ ਕਿਹਾ ਵੀ ਬੜੀ ਜਲਦੀ ਇਹ ਚੀਜ਼ ਨੂੰ ਆਪਾਂ ਪੂਰਾ ਕਰ ਦਿਆਂਗੇ, ਜਿੰਨੀ ਵੀ ਕਮੀ ਪੇਸ਼ੀ ਹੈ। ਸਭ ਤੋਂ ਵੱਡੀ ਕਮੀ ਪੇਸ਼ੀ ਤੇ ਡਾਕਟਰਾਂ ਦੀ ਸ਼ਾਰਟੇਜ ਆ। ਜਿਵੇਂ ਬੜੇ ਜ਼ਰੂਰੀ ਜਿਵੇਂ ਸਾਈਕੈਟ੍ਰਿਸਟ ਸਾਡੇ ਕੋਲ ਜਿਨ੍ਹਾਂ ਦਾ ਡੀ ਐਡਿਕਸ਼ਨ ਚੱਲਦਾ, ਉਹ ਇੱਕ ਮਹੀਨੇ ਤੋਂ ਬੰਦ ਹੋਇਆ ਪਿਆ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਲਈ ਸਭ ਤੋਂ ਜ਼ਰੂਰੀ ਹੈ ਕਿ ਡੀ ਐਡਿਕਸ਼ਨ ਸੈਂਟਰ ਚੱਲਣਾ ਜ਼ਰੂਰੀ ਹੈ। ਉਹ ਹੀ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਹੈ ਕਿ ਸਭ ਤੋਂ ਪਹਿਲਾਂ ਸਾਨੂੰ ਸਾਈਕੈਟ੍ਰਿਸਟ ਲਾ ਕੇ ਦਿਓ ਔਰ ਉਹਨਾਂ ਨੇ ਉਸੇ ਵੇਲੇ ਟੈਲੀਫੋਨ ਤੇ ਆਪਣੇ ਚੰਡੀਗੜ੍ਹ ਗੱਲ ਕੀਤੀ ਹੈ। ਹੋਪਫੁਲੀ ਬੜੀ ਜਲਦੀ ਸਾਈਕੈਟ੍ਰਿਸਟ ਸਾਡੇ ਕੋਲ ਆਏਗਾ। ਹੋਰ ਸਪੈਸ਼ਲਿਸਟ ਡਾਕਟਰਾਂ ਦੀ ਵੀ ਘਾਟ ਹੈ, ਉਹ ਉਹਨਾਂ ਨੂੰ ਆਪਾਂ ਇਨ ਰਾਈਟਿੰਗ ਲਿਖਾ ਦਿੱਤਾ ਵੀ ਇਹ ਵੀ ਡਾਕਟਰ ਸਾਨੂੰ ਚਾਹੀਦੇ ਨੇ। ਉਹ ਕਹਿੰਦੇ ਨੇ ਚੋਣ ਜਾਬਤੇ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਸਪੈਸ਼ਲਿਸਟ ਦੇ ਦਿੱਤੇ ਜਾਣ। ਐਮਰਜੈਂਸੀ ਮੈਡੀਕਲ ਅਫਸਰਾਂ ਦੀ ਡਿਮਾਂਡ ਵੀ ਕੀਤੀ ਹੈ, ਕਿਉਂਕਿ ਸਾਡੀ ਐਮਰਜੈਂਸੀ ਸੇਵਾਵਾਂ ਵੀ ਬੜੀਆਂ ਪ੍ਰਭਾਵਿਤ ਹੋ ਰਹੀਆਂ। ਬਾਰਾਂ ਪੋਸਟਾਂ ਵਿੱਚੋਂ ਇੱਕ ਈਐਮਓ ਆ, ਗਿਆਰਾਂ ਖਾਲੀ ਹੈ। ਅਸੀਂ ਸਰ ਨੂੰ ਕਿਹਾ ਵੀ ਚਾਰ ਸੌ ਪੋਸਟਾਂ ਜਿਹੜੀਆਂ ਤੁਸੀਂ ਭਰਨੀਆਂ, ਉਹਦੇ ਚੋਂ ਸਾਡੇ ਬਾਰਾਂ ਪੂਰੇ ਕਰ ਦਿਓ ਤਾਂ ਕਿ ਸਾਡੀਆਂ ਐਮਰਜੈਂਸੀ ਸੇਵਾਵਾਂ ਨਿਰਵਿਘਨ ਚੱਲ ਸਕਣ। ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਹੈ ਵੀ ਤੁਹਾਡੇ ਤਰਨਤਾਰਨ ਜ਼ਿਲ੍ਹੇ ਦਾ ਮੈਂ ਖਾਸ ਕਰਕੇ ਡਿਸਟ੍ਰਿਕਟ ਹਸਪਤਾਲ ਦਾ ਪੂਰਾ ਖਿਆਲ ਰੱਖਾਂਗਾ।
ਹਾਂਜੀ ਮੈਡਮ, ਕੀ ਨਾਮ ਹੈ?
ਸਿਮਰਨਜੀਤ ਕੌਰ। ਅਸੀਂ ਇਹੋ ਮੰਗ ਪੱਤਰ ਦਿੱਤਾ ਕਿ ਦੇਖੋ ਜੀ, ਦਸ ਦਸ ਸਾਲ ਹੋ ਗਏ ਇੱਥੇ ਮੁਲਾਜ਼ਮਾਂ ਨੂੰ ਕੰਮ ਕਰਦੇ ਨਹੀਂ, ਉਹ ਇਹਨਾਂ ਦੀਆਂ ਤਨਖਾਹਾਂ ਅੱਠ ਹਜ਼ਾਰ, ਦਸ ਹਜ਼ਾਰ ਆ ਤੇ ਵੇਖੋ ਸਾਰਾ ਕੰਮ ਇਹੋ ਆਪਣੇ ਸਿਰ ਤੇ ਕਰਦੇ ਨੇ। ਕਿੰਨੀ ਵੱਡੀ ਬਿਲਡਿੰਗ ਆ, ਵੀਹ ਸਾਰੇ ਬੰਦੇ ਨੇ, ਸਾਰਾ ਕੰਮ ਕਰਦੇ। ਅਸੀਂ ਇਹਨਾਂ ਨੂੰ ਪੱਕੇ ਕਰ ਦੇਣੇ, ਇਹਨਾਂ ਦੀ ਸਿਰਫ ਇਹੋ ਹੀ ਮੰਗ ਆ।
ਕੀ ਵਿਸ਼ਵਾਸ ਦਵਾਇਆ ਗਿਆ?
ਦੇਖੋ ਕੀ ਕਹਿੰਦੇ, ਵਿਸ਼ਵਾਸ ਦਿਵਾਇਆ ਗਿਆ ਕਿ ਕਹਿੰਦੇ ਕੋਈ ਨਹੀਂ, ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਇੱਥੇ ਕਰਾਂਗੇ, ਅਮਲ ਹੋਏ, ਗੌਰ ਕਰਾਂਗੇ।
ਗੌਰ ਕੀਤਾ ਜਾਏਗਾ।
ਠੀਕ ਹੈ।